bullet ਕਹਿੰਦੇ ਆ, ਇੱਕ ਕੰਨੀ ਤੇ ਸ਼ਿਕੰਜਾ ਲੱਗਿਆ ਹੋਇਆ, ਵਿਚਕਾਰ ਕਹਿੰਦੇ ਨੌਜਵਾਨ ਆ ਅਲੀ ਵੜੈਚ ਆ, ਇਹ ਲਾਹੌਰੀ ਆ, ਇਹ ਜੱਫੇ ਇੱਕ ਜ਼ੋਰ ਨਾਲ ਲਾਉਂਦਾ bullet ਤੇ ਅਲੀ ਵੜੈਚ। ਪੁਆਇੰਟ bullet ਦਾ, ਐਨ ਕਹਿੰਦੇ ਸਿਰਾ ਹੋਇਆ ਪਿਆ। ਇਹ bullet ਆ ਖੀਰਾਲ ਦੀ ਧਰਤੀ ਦਾ। ਹੁਣ ਚਾਰਾਂ ਚੋਂ ਇਹ ਸ਼ਿਕੰਜਾ, ਇਹ ਸ਼ਿਕੰਜਾ ਅੱਜ ਇਹਦੀ ਖੇਡ ਵੇਖਣ ਦੇ ਲਈ ਭਲਵਾਨ ਕਹਿੰਦੇ ਸਪੈਸ਼ਲ ਆਇਆ ਗੜੀ ਬਕਸ ਵਾਲਾ, ਉਹਦਾ ਵੀ ਧੰਨਵਾਦ ਆ। ਨੇਲ ਨਿੱਜਰ ਉਹਨਾਂ ਦੇ ਨਾਲ ਪਿਆਰ ਆ।
ਬੜੀ ਫਾਸਟ ਕਬੱਡੀ ਪਈ ਆ। ਆਹ ਟੱਚ ਵੀ ਅੱਜ ਦੇ ਇਸ ਕਬੱਡੀ ਕੱਪ ਦਾ ਸਭ ਤੋਂ ਫਾਸਟ ਟੱਚ ਗਿਣਿਆ ਜਾਣਾ। ਅਲੀ ਵੜੈਚ ਨਾਲ bullet ਦੀ ਟੱਕਰ, ਉਹ ਤਾੜੀ ਵਾਲੇ ਬਿੜਸਰ ਵਾਲੇ, ਕੀ ਖਿਆਲ ਹੈ?
ਇਹ ਲਾਹੌਰੀ ਅਲੀ ਵੜੈਚ ਐਨ ਕਮਾਲ ਦਾ ਜੱਫਾ bullet ਨੂੰ ਲੱਗਣ ਜਾ ਰਿਹਾ। ਪੁਆਇੰਟ ਅਲੀ ਵੜੈਚ ਲਾਹੌਰੀਏ ਦਾ। ਅਗਲੀ ਰੇਡ ਸੁਰ ਸਿੰਘ ਦਾ ਅੰਬਾ ਇਸ ਵੇਲੇ ਖੇਡ ਮੈਦਾਨ 'ਚ।
ਵਾਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਯੂਨਾਈਟਿਡ ਬਰੈਂਪਟਨ ਦੀ ਖੇਡ ਕਲੱਬ ਲਈ ਹੈ। ਯਾਦ ਕੋਟਲੀ ਕਬੱਡੀ ਦੇ ਵਿੱਚ ਸ਼ਿਕੰਜੇ ਦੇ ਤੌਰ ਤੇ ਦੁਨੀਆ ਜਾਣਦੀ ਹੈ, ਪਰ ਫੇਰ ਕੋਸ਼ਿਸ਼ ਉਸੇ ਖਿਡਾਰੀ ਦੇ ਨਾਲ, ਉਸੇ ਖਿਡਾਰੀ ਉਸੇ ਟੀਮ ਦੇ ਨਾਲ ਟੱਕਰ ਹੈ। ਆਹ ਅਲੀ ਵੜੈਚ ਇਸ ਸਮੇਂ ਚੜ੍ਹਦੀ ਵਰੇਸ ਦਾ ਖਿਡਾਰੀ ਹੈ। ਨੈਵਰ ਨੋ, ਹਲੇ ਤਾਂ ਤੀਰ, ਹਲੇ ਤਾਂ ਸਮਾਂ, ਪਰ ਹਲਕੀ ਟੱਚ, ਹਲਕੀ ਥਾਪੀ ਦੇ ਦਿੱਤੀ ਹੈ ਤੇ ਅਲੀ ਵੜੈਚ ਇਸ ਸਮੇਂ ਸ਼ਾਨਦਾਰ ਜੱਫਾ ਲਾ ਗਿਆ, ਸ਼ਾਨਦਾਰ ਜੱਫਾ ਲਾ ਗਿਆ।
ਰੇਡ ਅੰਬਾ, ਅੰਬਾ ਇਹ ਸੁਰ ਸਿੰਘ ਦਾ ਨੌਜਵਾਨ ਗੱਭਰੂ ਬਾਜੂ ਭਲਵਾਨ ਨੇ ਕਹਿੰਦੇ ਵੇਖੋ ਕਬੱਡੀ ਦਾ ਕਿੱਡਾ ਮੱਲ ਪੈਦਾ ਕਰਕੇ ਦਿੱਤਾ ਇਹ ਨੌਜਵਾਨ।
ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰੋਂ ਚਾਰ ਜਾਫੀ ਹੁਣ ਯੂਨਾਈਟਿਡ ਬਰੈਂਪਟਨ ਦੀ ਟੀਮ ਦੇ। ਕੌਣ ਹਾਂ ਭੱਜ ਕੇ ਲੱਤੀ ਲੱਗਿਆ, ਉੱਠ ਆ ਸਮੇਂ ਮੈਨੂੰ ਲੱਗਦਾ ਵੀ ਹੋ ਗਈ ਬੱਲੇ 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 ਬੱਲੇ। ਆਹ ਮੈਦਾਨ ਦੇ ਵਿੱਚ ਕਹਿੰਦੇ ਵੀ ਡੱਕਿਆ ਗਿਆ। ਇਹ ਆ ਕਹਿੰਦਾ ਸ਼ਿਕੰਜਾ ਜਾਫੀ, ਇਹ ਆ ਕਹਿੰਦੇ ਵੀ ਨੌਜਵਾਨ ਰਾਈਆਂ ਮੋੜ ਵਾਲਾ। ਲਓ ਸਾਹਮਣੇ ਅਲੀ ਵੜੈਚ ਕੋਸ਼ਿਸ਼ ਕਰਦਾ ਹੋਇਆ, ਪਰ ਇੱਥੇ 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 ਆ bullet ਦੀ ਪਈ ਹੋਈ ਕਬੱਡੀ, ਆਹ ਸਿੱਧਾ ਅਟੈਕ ਰਾਈਆਂ ਮੋੜ ਵਾਲਾ ਅਲੀ ਵੜੈਚ ਪੈ ਗਿਆ ਟੁੱਟ ਕੇ। ਆਹ ਜੰਗਲ ਦਾ ਭੁੱਖਾ ਸ਼ੇਰ ਜਿਵੇਂ ਕਿਸੇ ਮਿਰਗ ਨੂੰ ਫੜਦਾ ਹੋਵੇ। ਏ ਆਓ ਮੇਰੇ ਰੱਬਾ, ਆਓ ਮਾਰੀ ਜਦੋਂ
ਹੋ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਆ ਘੜਿਆ ਚਨਾਹ ਤੋਂ ਮੈਨੂੰ ਲਾ ਦੇ ਪਾਰ ਵੇ।
ਲਾ ਦੇ ਪਾਰ ਵੇ।